ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਉਮੀਦ ਕਰਦਾ ਹਾਂ ਸਾਥੀਓ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਅੱਜ ਦਾ ਸੰਗੀਤ ਦਾ ਟੌਪਿਕ ਹੈ ਰਮਾਇਣ ਅਤੇ ਮਹਾਂਭਾਰਤ ਕਾਲ ਵਿੱਚ ਸੰਗੀਤ ਦਾ ਪ੍ਰਚਾਰ ਜਾਂ ਵਿਸਥਾਰ ਜੋ ਵੀ ਹੋਇਆ, ਉਸ ਦੇ ਬਾਰੇ ਆਪਾਂ ਅੱਜ ਪੜ੍ਹਾਂਗੇ ਕਿ ਰਮਾਇਣ ਅਤੇ ਮਹਾਂਭਾਰਤ ਕਾਲ ਵਿੱਚ ਸੰਗੀਤ ਦਾ ਕੀ ਕੀ ਵਿਸਥਾਰ ਹੋਇਆ, ਉਸ ਸਮੇਂ ਵਿੱਚ ਸੰਗੀਤ ਦਾ ਕੀ ਕੀ ਪ੍ਰਯੋਗ ਹੋਇਆ, ਕਿਹੜੀਆਂ ਕਿਹੜੀਆਂ ਸ਼ੈਲੀਆਂ ਉਸ ਸਮੇਂ ਵਰਤੋਂ ਵਿੱਚ ਸੀਗੀਆਂ। ਤੋ ਚਲੋ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਰਮਾਇਣ ਕਾਲ ਵਿੱਚ ਸੰਗੀਤ। ਰਮਾਇਣ ਭਾਰਤ ਦਾ ਪ੍ਰਾਚੀਨ ਅਤੇ ਸੰਸਕ੍ਰਿਤਕ ਮਹਾਂਕਾਵਿ ਹੈ, ਜਿਸ ਦੀ ਰਚਨਾ ਕਵੀ ਬਾਲਮੀਕ ਨੇ ਕੀਤੀ। ਹਾਂਜੀ, ਇਹ ਸ਼ਾਰਟ ਕੁਐਸਚਨ 'ਚ ਕਈ ਵਾਰੀ ਆ ਜਾਂਦਾ ਕਿ ਰਮਾਇਣ ਦੀ ਜਿਹੜੀ ਰਚਨਾ ਉਹ ਕਿਸਨੇ ਕੀਤੀ ਹੈ? ਕਵੀ ਬਾਲਮੀਕ ਨੇ। ਵਿਦਵਾਨਾਂ ਅਨੁਸਾਰ ਮਾਨਵ ਜੀਵਨ ਦਾ ਕੋਈ ਵੀ ਅਜਿਹਾ ਪੱਖ ਨਹੀਂ ਜਿਸ ਦਾ ਦਰਸ਼ਨ ਰਮਾਇਣ ਵਿੱਚ ਨਾ ਹੁੰਦਾ ਹੋਵੇ। ਆਦਿ ਕਵੀ ਬਾਲਮੀਕ ਨੇ ਰਮਾਇਣ ਦੀ ਰਚਨਾ ਗੇਹ ਰੂਪ ਵਿੱਚ ਕੀਤੀ ਹੈ। ਗੇਹ ਰੂਪ ਵਿੱਚ ਹੁੰਦਾ ਜਿਵੇਂ ਆਪਾਂ ਕੋਈ ਚੀਜ਼ ਲਿਖ ਲੈਂਦੇ ਹਾਂ, ਲਿਖੀ ਹੋਈ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਵੀ ਉਹ ਗੇਹ ਰੂਪ ਵਿੱਚ ਹੈ। ਰਮਾਇਣ ਕਾਲ ਵਿੱਚ ਸੰਗੀਤ ਦੇ ਕਲਾ ਪੱਖ ਨਾਲ ਨਾਲ ਸੰਗੀਤ ਦੇ ਸ਼ਾਸਤਰ ਪੱਖ ਦਾ ਵਿਕਾਸ ਵੀ ਹੋ ਚੁੱਕਿਆ ਸੀ। ਹਾਂਜੀ, ਰਮਾਇਣ ਕਾਲ ਦੇ ਵਿੱਚ ਕਹਿੰਦੇ ਸੰਗੀਤ ਦੇ ਕਲਾ ਪੱਖ ਦੇ ਨਾਲ, ਮਤਲਬ ਪ੍ਰੈਕਟੀਕਲ ਦੇ ਨਾਲ ਨਾਲ ਜਿਹੜੇ ਉਹਦੇ ਥਿਊਰੀ ਸੀ ਜਿਹੜੀ ਸੰਗੀਤ ਦੀ, ਸ਼ਾਸਤਰ ਪੱਖ ਜਿਹਨੂੰ ਕਹਿ ਦਿੰਦੇ ਆਪਾਂ, ਉਹਦਾ ਵੀ ਕਹਿੰਦੇ ਉਸ ਸਮੇਂ ਤੱਕ ਵਿਕਾਸ ਹੋ ਚੁੱਕਿਆ ਸੀ। ਇਸ ਸੰਬੰਧ ਵਿੱਚ ਰਮਾਇਣ ਵਿੱਚ ਪ੍ਰਮਾਣ ਮਿਲਦੇ ਹਨ, ਵੀ ਇਸ ਸੰਬੰਧੀ ਰਮਾਇਣ ਦੇ ਵਿੱਚ ਸਬੂਤ ਮਿਲਦੇ ਆ। ਰਮਾਇਣ ਵਿੱਚ ਗੰਧਰਵ ਦੇ ਨਾਲ ਗੰਧਰਵ ਅਤੇ ਅਪਸਰਾਵਾਂ ਦਾ ਉਲੇਖ ਵੀ ਮਿਲਦਾ ਹੈ। ਹਾਂਜੀ, ਗੰਧਰਵ ਗਾਨ ਅਤੇ ਵੀਣਾ ਵਾਦਨ ਕਰਦੇ ਸਨ। ਹਾਂਜੀ, ਰਮਾਇਣ ਦੇ ਵਿੱਚ ਗੰਧਰਵ ਅਤੇ ਗੰਧਰਵ ਅਪਸਰਾਵਾਂ ਦਾ ਉਲੇਖ ਵੀ ਮਿਲਦਾ ਹੈ। ਇਹਨਾਂ ਵਿੱਚੋਂ ਗੰਧਰਵ ਸੀ ਜਿਹੜੇ ਉਹ ਗਾਨ ਅਤੇ ਵੀਣਾ ਵਾਦਨ ਕਰਦੇ ਸਨ ਅਤੇ ਜਿਹੜੀਆਂ ਅਪਸਰਾਵਾਂ ਸੀਗੀਆਂ ਉਹ ਨ੍ਰਿਤ ਕਰਦੀਆਂ ਸਨ, ਨ੍ਰਿਤ ਪ੍ਰਦਰਸ਼ਨ ਕਰਦੀਆਂ ਸਨ। ਨ੍ਰਿਤ ਅਤੇ ਨਾਟਿਆ ਦਾ ਪੇਸ਼ਾ ਨਟ, ਨਰਤਕ ਅਤੇ ਸਲੂਸ ਜਾਤੀਆਂ ਕਰਦੀਆਂ ਸਨ। ਉਹਨਾਂ ਨੂੰ ਰਾਜ ਆਸ਼ਰਿਆ ਪ੍ਰਾਪਤ ਸੀ, ਮਤਲਬ ਜਿਹੜਾ ਰਾਜ ਦਰਬਾਰ ਵੱਲੋਂ ਹੀ ਉਹਨਾਂ ਨੂੰ ਜੋ ਵੀ ਪੈਨਸ਼ਨ ਵਗੈਰਾ ਉਸ ਸਮੇਂ ਉਹਨਾਂ ਦੇ ਕੰਮ ਲਈ ਮਿਲਦੀ ਸੀ। ਹਾਂਜੀ, ਤੁੰਬਰੂ ਨਾਮਕ ਇੱਕ ਵਿਅਕਤੀ ਦਾ ਰਮਾਇਣ ਕਾਲ ਦੇ ਵਿੱਚ ਉਲੇਖ ਮਿਲਦਾ, ਜਿਸਦਾ ਕਹਿੰਦੇ ਨੇ ਵੀ ਉਹ ਜਿਹੜਾ ਅਪਸਰਾਵਾਂ ਦਾ ਸ਼ਿਕਸ਼ਕ ਸੀਗਾ, ਗਾਨ ਸ਼ਿਕਸ਼ਕ। ਰਮਾਇਣ ਕਾਲੀਨ ਸਮਾਜ ਵਿੱਚ ਸੰਗੀਤ ਜੀਵਨ ਦੇ ਹਰ ਖੇਤਰ ਵਿੱਚ ਸੀ। ਹਾਂਜੀ, ਅਯੋਧਿਆ, ਕਿਸ਼ਕਿੰਧਾ ਅਤੇ ਲੰਕਾ ਆਦਿ ਨਗਰਾਂ ਵਿੱਚ ਵਾਦਿਆਂ ਦੀ ਮਧੁਰ ਧੁਨੀ ਗੂੰਜਦੀ ਰਹਿੰਦੀ ਸੀ। ਰਾਜਸੀ ਜੀਵਨ ਵਿੱਚ, ਯੁੱਧ ਦੇ ਸਮੇਂ, ਧਾਰਮਿਕ ਕੰਮਾਂ ਵਿੱਚ ਅਤੇ ਆਸ਼ਰਮਾਂ ਵਿੱਚ ਸੰਗੀਤ ਦਾ ਪ੍ਰਯੋਗ ਹੁੰਦਾ ਸੀ।
ਰਾਮਚੰਦਰ ਦੇ ਜਨਮ ਅਤੇ ਵਿਆਹ 'ਤੇ ਦੇਵ ਦੁੰਦੁਭੀਆਂ ਵੱਜਣ ਅਤੇ ਨ੍ਰਿਤ ਗਾਣ ਸੰਬੰਧੀ ਉਲੇਖ ਰਮਾਇਣ ਵਿੱਚ ਮਿਲਦੇ ਹਨ। ਹਾਂਜੀ, ਕਹਿੰਦੇ ਉਸ ਸਮੇਂ ਵਿੱਚ ਜਿਹੜਾ ਸਮਾਜ ਦੇ ਵਿੱਚ ਸੰਗੀਤ ਆ, ਉਹ ਚਾਰੇ ਪਾਸੇ ਫੈਲਿਆ ਹੋਇਆ ਸੀ। ਅਯੋਧਿਆ, ਕਿਸ਼ਕਿੰਧਾ ਅਤੇ ਲੰਕਾ ਆਦਿ ਨਗਰਾਂ ਵਿੱਚ ਜਿਹੜੇ ਵਾਦਿਆਂ ਦੀ ਜਿਹੜੀ ਮਧੁਰ ਧੁਨੀ ਗੂੰਜਦੀ ਰਹਿੰਦੀ ਸੀ। ਰਾਜਸੀ ਜੀਵਨ ਵਿੱਚ ਕਹਿੰਦੇ ਜਦੋਂ ਯੁੱਧ ਹੁੰਦਾ ਸੀ, ਯੁੱਧ ਦੇ ਸਮੇਂ ਵੀ ਸੰਗੀਤ ਦਾ ਪ੍ਰਯੋਗ ਹੁੰਦਾ ਸੀ। ਧਾਰਮਿਕ ਕੰਮਾਂ ਵਿੱਚ ਵੀ ਸੰਗੀਤ ਦਾ ਪ੍ਰਯੋਗ ਹੁੰਦਾ ਸੀਗਾ। ਆਸ਼ਰਮਾਂ ਵਿੱਚ ਵੀ ਕਹਿੰਦੇ ਸੰਗੀਤ ਦਾ ਪ੍ਰਯੋਗ ਹੁੰਦਾ ਸੀ। ਜਦੋਂ ਰਾਮਚੰਦਰ ਜੀ ਦਾ ਵਿਆਹ ਹੋਇਆ, ਉਹਨਾਂ ਦੇ ਜਨਮ ਅਤੇ ਵਿਆਹ ਦੇ ਉੱਤੇ ਵੀ ਸੰਗੀਤ ਦਾ ਪ੍ਰਯੋਗ ਹੋਇਆ, ਦੁੰਦੁਭੀਆਂ ਵੱਜੀਆਂ, ਨ੍ਰਿਤ ਹੋਇਆ, ਗਾਨ ਹੋਇਆ। ਠੀਕ ਹੈ, ਇਹਦੇ ਵੀ ਉਲੇਖ ਕਹਿੰਦੇ ਰਮਾਇਣ 'ਚ ਮਿਲਦੇ ਆ। ਇਸ ਦੇ ਨਾਲ ਨਾਲ ਹੀ ਸਵਾਗਤ ਅਤੇ ਵਿਦਾਈ ਜਿਹੇ ਸਮਾਰੋਹ ਜਦੋਂ ਹੁੰਦੇ ਸੀ, ਉਹਨਾਂ 'ਤੇ ਵੀ ਸੰਗੀਤ ਦਾ ਸਥਾਨ ਬਹੁਤ ਜ਼ਰੂਰੀ ਸੀ। ਕਿਸੇ ਵਿਸ਼ੇਸ਼ ਮਹਿਮਾਨ ਦਾ ਸਵਾਗਤ ਸ਼ੰਖ, ਦੁੰਦੁਭੀ ਤੇ ਵਾਦਨ, ਸਤੁਤੀ ਗਾਇਨ ਨਾਲ ਕੀਤਾ ਜਾਂਦਾ ਸੀ। ਹਾਂਜੀ, ਉਦੋਂ ਉਸ ਵੇਲੇ ਜਦੋਂ ਕਿਸੇ ਮਹਿਮਾਨ ਨੇ ਆਉਣਾ ਹੁੰਦਾ ਸੀਗਾ ਤਾਂ ਉਸਦਾ ਸਵਾਗਤ ਆਹ ਜਿਹੜੇ ਸਾਜ਼ ਆ ਇਹਨਾਂ ਦੁਆਰਾ ਕੀਤਾ ਜਾਂਦਾ ਸੀ। ਸ਼ੰਖ ਵਜਾਏ ਜਾਂਦੇ ਸੀ, ਦੁੰਦੁਭੀ ਵਜਾਈ ਜਾਂਦੀ ਸੀ, ਵਾਦਨ ਹੁੰਦਾ ਸੀਗਾ, ਸਤੁਤੀ ਗਾਇਨ ਹੁੰਦਾ ਸੀ। ਯੁੱਧ ਵਿੱਚ ਕੂਚ ਕਰਦੇ ਸਮੇਂ ਸੈਨਿਕਾਂ ਨੂੰ ਉਤਸ਼ਾਹਿਤ ਕਰਨ ਲਈ ਜਿਨ੍ਹਾਂ ਵਾਦਿਆਂ ਦਾ ਪ੍ਰਯੋਗ ਕੀਤਾ ਜਾਂਦਾ ਸੀ, ਉਹਨਾਂ ਵਿੱਚੋਂ ਭੇਰੀ, ਦੁੰਦੁਭੀ, ਮਿਰਦੰਗ, ਪਣਵ, ਸ਼ੰਖ, ਤੂਰਿਆ ਅਤੇ ਵੰਸ਼ ਆਦਿ ਪ੍ਰਮੁੱਖ ਸਨ। ਹਾਂਜੀ, ਇਹ ਸਾਰੇ ਤੁਸੀਂ ਨੋਟ ਕਰ ਲਓ, ਕਈ ਵਾਰੀ ਸ਼ਾਰਟ ਕੁਐਸਚਨ ਆ ਜਾਂਦਾ ਵੀ ਰਮਾਇਣ ਕਾਲ ਦੇ ਸਮੇਂ ਦੇ ਜਿਹੜੇ ਕਿਸੇ ਚਾਰ ਸਾਜ਼ਾਂ ਦੇ ਨਾਮ ਲਿਖੋ, ਤਾਂ ਇਹ ਤੁਸੀਂ ਨੋਟ ਕਰ ਲਓ: ਭੇਰੀ, ਦੁੰਦੁਭੀ, ਮਿਰਦੰਗ, ਪਣਵ, ਸ਼ੰਖ, ਤੂਰਿਆ, ਵੰਸ਼ ਆਦਿ। ਅੱਗੇ ਵੀਣਾ ਦੇ ਅੰਤਰਗਤ ਵੱਲਕੀ ਅਤੇ ਵਿਪੰਚੀ ਦਾ ਵਿਸ਼ੇਸ਼ ਪ੍ਰਚਾਰ ਸੀ। ਹਾਂਜੀ, ਜਿਹੜੀ ਵੀਣਾਵਾਂ ਅਤੇ ਰਮਾਇਣ ਕਾਲ ਦੇ ਵਿੱਚ ਕਹਿੰਦੇ ਵੱਲਕੀ ਅਤੇ ਵਿਪੰਚੀ ਜਿਹੜੀ ਵੀਣਾ, ਇਹਨਾਂ ਦਾ ਖਾਸ ਤੌਰ 'ਤੇ ਪ੍ਰਚਾਰ ਸੀਗਾ। ਵਾਦਕਾਂ ਲਈ ਤੂਰੀਆ ਸੰਘਾਂ ਦਾ ਪ੍ਰਯੋਗ ਕੀਤਾ ਜਾਂਦਾ ਸੀ। ਹਾਂਜੀ, ਜਿਹੜੇ ਵਾਦਕ ਸੀਗੇ ਉਹਨਾਂ ਨੂੰ ਕੀ ਕਹਿ ਕੇ ਪੁਕਾਰਿਆ ਜਾਂਦਾ ਸੀ? ਤੂਰਿਆ। ਹਾਂਜੀ, ਅੱਗੇ ਪੜ੍ਹਦੇ ਹਾਂ। ਯੱਗ ਆਦਿ ਧਾਰਮਿਕ ਅਨੁਸ਼ਠਾਨਾਂ ਦੇ ਸਮੇਂ ਸਾਮਗਾਨ ਦਾ ਪ੍ਰਯੋਗ ਹੁੰਦਾ ਸੀ। ਹਾਂਜੀ, ਬਿਲਕੁਲ, ਯੱਗ ਆਦਿ ਧਾਰਮਿਕ ਅਨੁਸ਼ਠਾਨਾਂ ਦੇ ਸਮੇਂ ਸਾਮਗਾਨ ਦਾ ਪ੍ਰਯੋਗ ਹੁੰਦਾ ਸੀ। ਸਾਮਗਾਨ ਹੁੰਦਾ ਹੈ ਆਪਾਂ ਮੋਟੇ ਤੌਰ 'ਤੇ ਸਮਝ ਲੈਂਦੇ ਹਾਂ, ਜੇ ਨਹੀਂ ਪਤਾ ਤਾਂ। ਸਾਮਗਾਨ ਪੁਰਾਣੇ ਸਮੇਂ ਵਿੱਚ ਜਦੋਂ ਯੱਗ ਹੁੰਦੇ ਸੀਗੇ ਤਾਂ ਉਦੋਂ ਸਾਮਵੇਦ ਦੇ ਜਿਹੜੇ ਮੰਤਰ ਸੀ ਉਹਨਾਂ ਨੂੰ ਸਵਰਾਂ ਦੁਆਰਾ ਉਚਾਰਿਆ ਜਾਂਦਾ ਸੀਗਾ, ਤਾਂ ਜਿਹੜੀ ਉਹ ਵਿਧੀ ਆ ਉਹਨੂੰ ਸਾਮਗਾਨ ਕਿਹਾ ਜਾਂਦਾ ਸੀ। ਤਾਂ ਇੱਥੇ ਲਿਖਿਆ ਗਿਆ ਕਿ ਯੱਗ ਆਦਿ ਧਾਰਮਿਕ ਅਨੁਸ਼ਠਾਨਾਂ ਦੇ ਸਮੇਂ ਸਾਮਗਾਨ ਦਾ ਪ੍ਰਯੋਗ ਹੁੰਦਾ ਸੀ। ਉਹ ਵੀ ਇੱਕ ਸੰਗੀਤ, ਸਾਮਗਾਨ ਵੀ ਇੱਕ ਸੰਗੀਤ ਦਾ ਹਿੱਸਾ ਹੈ। ਸਾਮਵੇਦ ਆ ਜਿਹੜਾ, ਜਿਸ ਨੂੰ ਸੰਗੀਤ ਲਈ ਸਭ ਤੋਂ ਉਪਯੋਗੀ ਜਿਹੜਾ ਵੇਦ ਮੰਨਿਆ ਗਿਆ ਹੈ।
ਹਾਂਜੀ, ਅੱਗੇ ਪੜ੍ਹਦੇ ਹਾਂ। ਰਮਾਇਣ ਵਿੱਚ ਸਾਮ ਅਤੇ ਗੰਧਰਵ ਦੋਨਾਂ ਦੀ ਉੱਨਤੀ ਦੇ ਸੰਬੰਧ ਵਿੱਚ ਪ੍ਰਮਾਣ ਮਿਲਦੇ ਹਨ। ਇਹ ਦੋ ਤਰ੍ਹਾਂ ਦੇ ਗਾਨ ਉਸ ਵੇਲੇ ਜਿਹੜੇ ਪ੍ਰਚਲਿਤ ਸੀਗੇ, ਸਾਮ ਅਤੇ ਗੰਧਰਵ। ਸਾਮਗਾਨ ਕੇਵਲ ਯੱਗ ਆਦਿ ਤੱਕ ਸੀਮਿਤ ਵੈਦਿਕ ਸੰਗੀਤ ਸੀ। ਹਾਂਜੀ, ਸਾਮਗਾਨ ਨੂੰ ਵੈਦਿਕ ਸੰਗੀਤ ਦੇ ਅੰਤਰਗਤ ਰੱਖਿਆ ਗਿਆ, ਜਿਹੜਾ ਕਿ ਜਦੋਂ ਯੱਗ ਹੁੰਦੇ ਸੀ ਕੇਵਲ ਉਦੋਂ ਹੀ ਉਸ ਤੋਂ ਵਰਤੋਂ ਉਸਦੀ ਕੀਤੀ ਜਾਂਦੀ ਸੀ। ਪਰ ਜਿਹੜਾ ਗੰਧਰਵ ਹੈ, ਇਹ ਲੋਕ ਸੰਗੀਤ ਸੀਗਾ, ਇਹ ਲੋਕਾਂ ਦੇ ਵਿੱਚ ਇਸਦਾ ਖੂਬ ਪ੍ਰਚਾਰ ਸੀ, ਆਮ ਲੋਕ ਸੀ ਜਿਹੜੇ, ਤਾਂ ਕਰਕੇ ਇਸਨੂੰ ਲੌਕਿਕ ਸੰਗੀਤ ਵੀ ਆਪਾਂ ਕਹਿ ਸਕਦੇ ਹਾਂ। ਹਾਂਜੀ, ਅੱਗੇ ਪੜ੍ਹਦੇ ਹਾਂ। ਰਮਾਇਣ ਕਾਲ ਵਿੱਚ ਲਵ ਅਤੇ ਕੁਸ਼ ਦੀ ਸੰਗੀਤ ਵਿੱਚ ਅਦਭੁਤ ਯੋਗਤਾ ਦਾ ਉਲੇਖ ਮਿਲਦਾ ਹੈ। ਅਸ਼ਵਮੇਧ ਯੱਗ ਵਿੱਚ ਲਵ ਅਤੇ ਕੁਸ਼ ਨੇ ਰਮਾਇਣ ਦਾ ਅਲੌਕਿਕ ਗਾਨ ਕੀਤਾ ਸੀ। ਤਤਕਾਲੀਨ ਰਿਸ਼ੀ ਮੁਨੀ ਆਪਣੀਆਂ ਗੀਤ ਰਚਨਾਵਾਂ ਸ਼ਾਗਿਰਦਾਂ ਨੂੰ ਸਿਖਾਉਂਦੇ ਸਨ ਅਤੇ ਫਿਰ ਸ਼ਾਗਿਰਦ ਜਨ ਸਮੁਦਾਇ ਵਿੱਚ ਜਾ ਕੇ ਉਹਨਾਂ ਦਾ ਗਾਨ ਕਰਦੇ ਸਨ। ਹਾਂਜੀ, ਜੇ ਆਪਾਂ ਰਮਾਇਣ ਦੇਖੀ ਆ ਬੱਚਿਆਂ ਨੇ, ਤਾਂ ਉਸ ਵਿੱਚ ਆਪਾਂ ਦੇਖਦੇ ਹਾਂ ਕਿ ਲਵ ਅਤੇ ਕੁਸ਼, ਉਹਨਾਂ ਦਾ ਇੱਕ ਵਿੱਚ ਸੀਨ ਆਉਂਦਾ ਕਿ ਉਹ ਸਾਰੀ ਜਿਹੜੀ ਰਮਾਇਣ ਆ ਉਹ ਸੰਗੀਤ ਰਾਹੀਂ ਸੁਣਾਉਂਦੇ ਆ, ਅਤੇ ਉਸੇ ਜਿਹੜੇ ਲਾਈਨ ਦਾ ਇਹ ਜ਼ਿਕਰ ਕੀਤਾ ਹੋਇਆ ਵੀ ਰਮਾਇਣ ਕਾਲ ਵਿੱਚ ਲਵ ਅਤੇ ਕੁਸ਼ ਦੀ ਸੰਗੀਤ ਵਿੱਚ ਅਦਭੁਤ ਯੋਗਤਾ ਦਾ ਉਲੇਖ ਹੈ ਅਤੇ ਅਸ਼ਵਮੇਧ ਯੱਗ ਵਿੱਚ ਲਵ ਅਤੇ ਕੁਸ਼ ਨੇ ਰਮਾਇਣ ਦਾ ਅਲੌਕਿਕ ਗਾਨ ਕੀਤਾ ਸੀ। ਹਾਂਜੀ, ਤਤਕਾਲੀਨ ਜਿਹੜੇ ਰਿਸ਼ੀ ਮੁਨੀ ਸੀਗੇ, ਉਹ ਆਪਣੀਆਂ ਜਿਹੜੀਆਂ ਗੀਤ ਰਚਨਾਵਾਂ ਆਪਣੇ ਸ਼ਾਗਿਰਦਾਂ ਨੂੰ ਸਿਖਾਉਂਦੇ ਸੀ ਅਤੇ ਉਹਨਾਂ ਦੇ ਜਿਹੜੇ ਸ਼ਾਗਿਰਦ ਸੀਗੇ ਫਿਰ ਲੋਕਾਂ ਵਿੱਚ ਜਾ ਕੇ ਉਸਦਾ ਗਾਇਨ ਕਰਦੇ ਸਨ। ਇਸ ਯੁੱਗ ਵਿੱਚ ਇਸਤਰੀਆਂ ਨੂੰ ਵੀ ਸੰਗੀਤ ਦੀ ਭਰਪੂਰ ਸਿੱਖਿਆ ਦਿੱਤੀ ਜਾਂਦੀ ਸੀ। ਹਾਂਜੀ, ਇਸ ਯੁੱਗ ਵਿੱਚ ਇਸਤਰੀਆਂ ਨੂੰ ਵੀ ਕਹਿੰਦੇ ਸੰਗੀਤ ਦੀ ਸਿੱਖਿਆ ਦਿੱਤੀ ਜਾਂਦੀ ਸੀ। ਰਾਵਣ ਦੀਆਂ ਰਾਣੀਆਂ ਸਭ ਤਰ੍ਹਾਂ ਦੇ ਵਾਦਿਆਂ ਨੂੰ ਵਜਾਉਣ ਵਿੱਚ ਨਿਪੁੰਨ ਸਨ। ਸਾਰਾਂਸ਼ ਇਹ ਕਿ ਰਮਾਇਣ ਕਾਲ ਵਿੱਚ ਗਾਇਨ, ਵਾਦਨ ਅਤੇ ਨ੍ਰਿਤ ਉੱਨਤ ਸਥਿਤੀ ਵਿੱਚ ਸਨ। ਹਾਂਜੀ, ਹੁਣ ਇਹ ਸਾਰਾ ਜੋ ਪੜ੍ਹਿਆ ਆਪਾਂ, ਇਹਦਾ ਸਾਰਾਂਸ਼ ਇਹੀ ਨਿਕਲਦਾ ਕਿ ਰਮਾਇਣ ਕਾਲ ਦੇ ਵਿੱਚ ਸੰਗੀਤ ਕਾਫੀ ਉੱਨਤ ਸਥਿਤੀ 'ਤੇ ਸੀਗਾ। ਵੱਖ ਵੱਖ ਤਰ੍ਹਾਂ ਦੇ ਆਪਾਂ ਇਹਦੇ 'ਚ ਸਾਜ਼ ਪੜ੍ਹੇ, ਜਿਹੜਾ ਨ੍ਰਿਤ ਹੈ, ਨ੍ਰਿਤ ਕਲਾ ਵੀ ਇਸ ਸਮੇਂ ਵਿੱਚ ਉਤਪੰਨ ਹੋ ਚੁੱਕੀ ਸੀਗੀ, ਠੀਕ ਹੈ। ਵਾਦਨ ਕਲਾ ਵੀ ਸੀ, ਜਿਹੜੇ ਵਾਦਨ ਕਰਦੇ ਸੀ ਉਹਨਾਂ ਨੂੰ ਤੂਰਿਆ ਕਿਹਾ ਜਾਂਦਾ ਸੀਗਾ। ਕੁੱਲ ਮਿਲਾ ਕੇ ਜਿਹੜਾ ਸੰਗੀਤ ਹੈ ਰਮਾਇਣ ਕਾਲ ਵਿੱਚ ਉੱਨਤ ਸਥਿਤੀ ਵਿੱਚ ਸੀ। ਹਾਂਜੀ ਦੋਸਤੋ, ਅੱਗੇ ਆਪਾਂ ਪੜ੍ਹਦੇ ਹਾਂ ਮਹਾਂਭਾਰਤ ਕਾਲ ਵਿੱਚ ਸੰਗੀਤ। ਮਹਾਂਭਾਰਤ ਦਾ ਭਾਰਤੀ ਸਾਹਿਤ ਵਿੱਚ ਵਿਸ਼ੇਸ਼ ਸਥਾਨ ਰਿਹਾ ਹੈ। ਇਸ ਵਿਸ਼ਾਲ ਮਹਾਂਕਾਵਿ ਵਿੱਚ ਪ੍ਰਾਚੀਨ ਭਾਰਤੀ ਸੰਸਕ੍ਰਿਤੀ ਦਾ ਜੋ ਸਰਵਪੱਖੀ ਚਿੱਤਰ ਮਿਲਦਾ ਹੈ, ਉਹ ਹੋਰ ਕਿਧਰੇ ਵੀ ਨਹੀਂ ਮਿਲਦਾ। ਮਹਾਂਭਾਰਤ ਕਾਲ ਵਿੱਚ ਸਾਮ ਅਤੇ ਗੰਧਰਵ ਦੋ ਤਰ੍ਹਾਂ ਦੇ ਸੰਗੀਤ ਦਾ ਬਰਾਬਰ ਪ੍ਰਚਲਨ ਸੀ। ਆਪਾਂ ਪਿੱਛੇ ਹੀ ਪੜ੍ਹਿਆ ਵੀ ਸਾਮ ਗਾਇਨ ਹੁੰਦਾ ਸੀ, ਗੰਧਰਵ ਗਾਇਨ। ਸਾਮ ਗਾਨ ਸੀ ਜਿਹੜਾ ਯੱਗ ਸਮੇਂ ਵਰਤਿਆ ਜਾਂਦਾ ਸੀਗਾ, ਠੀਕ ਹੈ, ਵੈਦਿਕ ਸੰਗੀਤ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਅਤੇ ਗੰਧਰਵ ਸੀ ਜਿਹੜਾ ਇਹ ਲੌਕਿਕ ਸੰਗੀਤ ਸੀਗਾ, ਮਤਲਬ ਲੋਕਾਂ ਵਿੱਚ ਇਸਦਾ ਪ੍ਰਚਲਨ ਸੀ। ਯੱਗ ਆਦਿ ਵਿੱਚ ਸਾਮਗਾਨ ਹੁੰਦਾ ਸੀ। ਸਾਮਗਾਨ ਤੋਂ ਇਲਾਵਾ ਪਰੰਪਰਾਗਤ ਗਾਥਾ ਗੀਤਾਂ ਦਾ ਪ੍ਰਚਾਰ ਸੀ। ਸਾਮਗਾਨ ਦਾ ਪ੍ਰਯੋਗ ਵੈਦਿਕ ਆਰਿਆ ਦੇ ਦੈਨਿਕ ਜੀਵਨ ਦਾ ਅੰਗ ਸੀ।
ਜਿਹੜੇ ਯੱਗ ਕਰਦੇ ਸੀਗੇ ਉਹਨਾਂ ਨੂੰ ਆਰੀਆ ਕਿਹਾ ਜਾਂਦਾ, ਵੈਦਿਕ ਆਰੀਆ ਜਿਹੜੇ ਯੱਗ ਕਰਦੇ ਸੀ ਉਹਨਾਂ ਦੇ ਇਹ ਸਾਮਗਾਨ ਕਰਨਾ ਇੱਕ ਉਹਨਾਂ ਦਾ ਜੀਵਨ ਦਾ ਅੰਗ ਮੰਨਿਆ ਜਾਂਦਾ ਸੀ। ਮਹਾਂਭਾਰਤ ਵਿੱਚ ਗੀਤ, ਵਾਦਿਤ ਅਤੇ ਨ੍ਰਿਤ ਦਾ ਪ੍ਰਯੋਗ ਜਨਜੀਵਨ ਦੇ ਅਭਿੰਨ ਅੰਗ ਦੇ ਰੂਪ ਵਿੱਚ ਹੁੰਦਾ ਹੈ। ਇਸ ਵਿੱਚ ਗੀਤ ਦਾ ਮਤਲਬ ਗਾਉਣਾ ਹੁੰਦਾ ਹੈ, ਵਾਦਿਤ ਇਹਦਾ ਮਤਲਬ ਹੁੰਦਾ ਹੈ ਵਾਦਨ ਕਰਨਾ, ਠੀਕ ਹੈ। ਉਸ ਤੋਂ ਬਾਅਦ ਨ੍ਰਿਤ। ਮਹਾਂਭਾਰਤ ਵਿੱਚ ਵਾਦਿਆਂ ਵਿੱਚੋਂ ਤੱਤ, ਵਿਤੱਤ, ਘਣ ਅਤੇ ਸੁਸ਼ਿਰ ਵਾਦਿਆਂ ਦਾ ਉਲੇਖ ਮਿਲਦਾ ਹੈ। ਪਹਿਲਾਂ ਆਪਾਂ ਉੱਪਰ ਪੜ੍ਹਿਆ, ਪਰ ਆਪਾਂ ਨੂੰ ਆਹ ਉਹਦੇ 'ਚ ਵਰਗੀਕਰਨ ਨਹੀਂ ਦਿੱਤਾ ਹੋਇਆ ਸੀਗਾ, ਪਰ ਮਹਾਂਭਾਰਤ ਕਾਲ ਵਿੱਚ ਆਪਾਂ ਨੂੰ ਜਿਹੜੇ ਸਾਜ਼ ਆ ਉਹਨਾਂ ਦਾ ਵਰਗੀਕਰਨ ਦੇਖਣ ਨੂੰ ਮਿਲਦਾ। ਤੱਤ, ਵਿਤੱਤ, ਘਣ ਅਤੇ ਸੁਸ਼ਿਰ ਵਾਦਿਆ। ਪਿਛਲੀ ਵੀਡੀਓ ਮੈਂ ਉਹ ਜਿਹੜੀ ਪਾਈ ਸੀਗੀ ਉਹਦੇ ਵਿੱਚ ਆਪਾਂ ਜਿਹੜੇ ਭਾਰਤੀ ਸੰਗੀਤ ਵਾਦਿਆਂ ਦਾ ਵਰਗੀਕਰਨ ਹੈ ਉਹ ਤੁਸੀਂ ਵੀਡੀਓ ਦੇਖ ਸਕਦੇ ਹੋ ਇਹਦੇ ਲਈ ਅੱਛੀ ਜਾਣਕਾਰੀ ਪ੍ਰਾਪਤ ਕਰਨ ਲਈ। ਸੋ ਅੱਗੇ ਪੜ੍ਹਦੇ ਹਾਂ। ਤੰਤੂ ਵਾਦਿਆਂ ਦੇ ਅੰਤਰਗਤ, ਤੰਤੂ ਵਾਦੇ ਹੁੰਦੇ ਆ ਜਿਹੜੇ ਤਾਰਾਂ ਵਾਲੇ ਵਾਦੇ ਹੁੰਦੇ ਆ, ਉਹਨਾਂ ਦੇ ਅੰਤਰਗਤ ਵੀਣਾ ਦਾ ਪ੍ਰਚਲਨ ਸਭ ਤੋਂ ਵਧੇਰੇ ਸੀ। ਇਸ ਦਾ ਪ੍ਰਯੋਗ ਯੱਗ ਵਿੱਚ ਵੈਦਿਕ ਸੰਗੀਤ ਦੇ ਨਾਲ ਅਤੇ ਲੋਕ ਉਤਸਵਾਂ ਵਿੱਚ ਜਨ ਸੰਗੀਤ ਵਿੱਚ ਹੁੰਦਾ ਸੀ। ਹਾਂਜੀ, ਵੀਣਾ ਅਤੇ ਵਲਕੀ ਤੋਂ ਇਲਾਵਾ ਵੇਣੂ, ਮਿਰਦੰਗ, ਪਣਵ, ਪਟੈ, ਮੁਰਜ, ਭੇਰੀ, ਪੁਸ਼ਕਰ ਅਤੇ ਸ਼ੰਖ ਆਦਿ ਵਾਦਿਆਂ ਦਾ ਪ੍ਰਯੋਗ ਹੁੰਦਾ ਸੀ। ਹਾਂਜੀ, ਜਿਵੇਂ ਪਿੱਛੇ ਆਪਾਂ ਰਮਾਇਣ ਕਾਲ ਵਿੱਚ ਕੁਝ ਸਾਜ਼ ਜਿਹੜੇ ਪੜ੍ਹੇ ਆ, ਉਵੇਂ ਹੀ ਮਹਾਂਭਾਰਤ ਕਾਲ ਵਿੱਚ ਵੀ ਕੁਝ ਜਿਹੜੇ ਸਾਜ਼ ਆ ਜਿਨ੍ਹਾਂ ਦਾ ਪ੍ਰਚਲਨ ਸੀਗਾ। ਵੀਣਾ ਅਤੇ ਵਲਕੀ ਤੋਂ ਇਲਾਵਾ ਵੇਣੂ, ਮਿਰਦੰਗ, ਪਣਵ, ਪਟੈ, ਮੁਰਜ, ਭੇਰੀ, ਪੁਸ਼ਕਰ ਅਤੇ ਸ਼ੰਖ ਆਦਿ ਵਾਦਿਆਂ ਦਾ ਪ੍ਰਯੋਗ ਹੁੰਦਾ ਸੀ। ਹਾਂਜੀ, ਇਸ ਤੋਂ ਇਲਾਵਾ ਕਹਿੰਦੇ ਹੱਥ ਨਾਲ ਜਿਹੜਾ ਤਾਲ ਦੇਣ ਦੀ ਜਿਹੜੀ ਪ੍ਰਣਾਲੀ ਹੈ ਉਹ ਮਹਾਂਭਾਰਤ ਸਮੇਂ ਵਿੱਚ ਪ੍ਰਚਲਿਤ ਹੋ ਚੁੱਕੀ ਸੀ। ਹਾਂਜੀ, ਅੱਗੇ ਪੜ੍ਹਦੇ ਹਾਂ। ਨਟ, ਨਰਤਕ, ਗਾਇਕ, ਸੂਤ, ਮਾਗਧ ਅਤੇ ਕਥਾਵਾਚਕ ਆਦਿ ਕਲਾਕਾਰਾਂ ਨੂੰ ਰਾਜ ਵੱਲੋਂ ਪ੍ਰੋਤਸਾਹਨ ਪ੍ਰਾਪਤ ਸੀ। ਮਹਾਂਭਾਰਤ ਵਿੱਚ ਅਰਜੁਨ ਨੂੰ ਗੰਧਰਵ ਵਿਸ਼ਾਰਦ ਦੱਸਿਆ ਗਿਆ ਹੈ। ਹਾਂਜੀ, ਮਹਾਂਭਾਰਤ ਵਿੱਚ ਅਰਜੁਨ ਨੂੰ ਗੰਧਰਵ ਵਿਸ਼ਾਰਦ ਦੱਸਿਆ ਗਿਆ, ਜੋ ਪੰਜਾਂ ਪਾਂਡਵਾਂ ਵਿੱਚੋਂ ਇੱਕ ਸੀ। ਗੀਤ, ਵਾਦ, ਨ੍ਰਿਤ ਅਤੇ ਸਾਮ ਦੀ ਸ਼ਾਸਤਰ ਸਹਿਤ ਸਿੱਖਿਆ ਇਹਨਾਂ ਨੂੰ ਮਿਲੀ ਹੋਈ ਸੀ। ਹਾਂਜੀ, ਆਪਣੇ ਅਗਿਆਤਵਾਸ ਵਿੱਚ ਜਦੋਂ ਪਾਂਡਵ ਵਿਰਾਟ ਰਾਜਾ ਦੀ ਸਭਾ ਵਿੱਚ ਪਹੁੰਚੇ ਤਾਂ ਬ੍ਰਿਹਨੱਲਾ ਰੂਪੀ ਅਰਜੁਨ ਨੇ ਸੰਗੀਤ ਸਿੱਖਿਅਕ ਦੇ ਰੂਪ ਵਿੱਚ ਰਾਜ ਸੇਵਾ ਕਰਨ ਦੀ ਇੱਛਾ ਪ੍ਰਗਟ ਕੀਤੀ। ਵਿਰਾਟ ਰਾਜ ਦੀ ਆਗਿਆ ਪਾ ਕੇ ਬ੍ਰਿਹਨੱਲਾ ਨੇ ਵਿਰਾਟ ਪੁੱਤਰੀ ਨੂੰ ਗੀਤ, ਵਾਦ ਅਤੇ ਨ੍ਰਿਤ ਦੀ ਸਿੱਖਿਆ ਸ਼ਾਸਤਰ ਸਹਿਤ ਦਿੱਤੀ। ਇਹ ਇੱਕ ਸਟੋਰੀ ਹੈ ਵੀ ਮਹਾਂਭਾਰਤ ਵਿੱਚ ਜਦੋਂ ਜਿਹੜੇ ਪੰਜ ਪਾਂਡਵ ਹੈ ਉਹ ਅਗਿਆਤਵਾਸ ਵਿੱਚ ਹੋ ਜਾਂਦੇ ਆ, ਤਾਂ ਉਹਨਾਂ ਵਿੱਚੋਂ ਜਿਹੜਾ ਅਰਜੁਨ ਹੈ ਉਹਨੂੰ ਸੰਗੀਤ ਦੀ ਕਾਫੀ ਜਿਹੜੀ ਕੀ ਕਹਿ ਸਕਦੇ ਹਾਂ ਆਪਾਂ ਵੀ ਨੌਲੇਜ ਹੁੰਦੀ ਹੈ, ਅਤੇ ਉਹ ਜਿਹੜੇ ਰਾਜਾ ਹੁੰਦੇ ਆ ਇੱਕ ਵਿਰਾਟ ਰਾਜਾ, ਅਤੇ ਉਹਨਾਂ ਦੀ ਜਿਹੜੀ ਪੁੱਤਰੀ ਹੁੰਦੀ ਆ ਉਹਨਾਂ ਨੂੰ ਭੇਸ ਬਦਲ ਕੇ ਸੰਗੀਤ ਦੀ ਸਿੱਖਿਆ ਦੇਣੀ ਉੱਥੇ ਸ਼ੁਰੂ ਕਰ ਦਿੰਦੇ ਆ। ਅਤੇ ਇਹਨਾਂ ਲਾਈਨਾਂ ਵਿੱਚ ਉਸੇ ਹੀ ਜਿਹੜਾ ਸੀਨ ਦਾ ਜਿਹੜਾ ਜ਼ਿਕਰ ਕੀਤਾ ਹੋਇਆ ਹੈ। ਤਾਂ ਇਸ ਤੋਂ ਪਤਾ ਲੱਗਦਾ ਕਿ ਉਸ ਸਮੇਂ ਜਿਹੜਾ ਸੰਗੀਤ ਹੈ ਉਹ ਆਪਣੀ ਉੱਨਤ 'ਤੇ ਸਥਿਤੀ 'ਤੇ ਸੀਗਾ ਅਤੇ ਕਾਫੀ ਉਸਦਾ ਜਿਹੜਾ ਆਮ ਲੋਕਾਂ ਵਿੱਚ ਵੀ ਉਸਦਾ ਪ੍ਰਚਲਨ ਸੀ। ਅੱਗੇ ਪੜ੍ਹਦੇ ਹਾਂ, ਵੱਡੇ ਨਗਰਾਂ ਵਿੱਚ ਸੰਗੀਤ ਦੀ ਸਿੱਖਿਆ ਲਈ ਸੰਗੀਤ ਸ਼ਾਲਾਵਾਂ ਦਾ ਪ੍ਰਬੰਧ ਸੀ। ਹਾਂਜੀ, ਜਿਹੜੇ ਵੱਡੇ ਨਗਰ ਸੀ ਉੱਥੇ ਸੰਗੀਤ ਦੀ ਸਿੱਖਿਆ ਦੇਣ ਲਈ ਵੀ ਵੱਖ ਵੱਖ ਆਪਾਂ ਕਹਿ ਸਕਦੇ ਹਾਂ ਵੀ ਵਿਦਿਆਲੇ, ਇੱਦਾਂ ਦਾ ਕੁਛ ਜਿਹੜੀਆਂ ਸ਼ਾਲਾਵਾਂ ਖੋਲ੍ਹੀਆਂ ਹੋਈਆਂ ਸੀ ਜਿੱਥੇ ਜਾ ਕੇ ਲੋਕ ਸੰਗੀਤ ਦੀ ਸਿੱਖਿਆ ਲੈ ਸਕਦੇ ਆ। ਸ਼ੜਜ ਅਤੇ ਮੱਧਮ ਗ੍ਰਾਮ ਤੋਂ ਇਲਾਵਾ ਗੰਧਾਰ ਗ੍ਰਾਮ ਦਾ ਪ੍ਰਚਲਨ ਵੀ ਇਸੇ ਕਾਲ ਦੀ ਵਿਸ਼ੇਸ਼ਤਾ ਹੈ। ਹਾਂਜੀ, ਸੋ ਅੱਜ ਦਾ ਆਪਣਾ ਟੋਪਿਕ ਇੱਥੇ ਹੀ ਖਤਮ ਹੁੰਦਾ। ਅਗਰ ਜੇ ਕਿਸੇ ਵੀ ਸਾਥੀ ਨੂੰ ਜੇ ਕੋਈ ਡਾਊਟ ਹੈ ਤਾਂ ਉਹ ਕਮੈਂਟ ਬਾਕਸ 'ਚ ਮੈਸੇਜ ਕਰਕੇ ਜ਼ਰੂਰ ਦੱਸੇ ਅਤੇ ਮੈਂ ਅਗਲੀ ਵੀਡੀਓ 'ਚ ਉਹਦਾ ਜ਼ਰੂਰ ਜਵਾਬ ਦੇਵਾਂਗਾ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ Press ਕਰੋ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਪਹੁੰਚੇ ਅਤੇ ਸੰਗੀਤ ਨਾਲ ਸੰਬੰਧਿਤ ਹੋਰ ਅਜਿਹੀਆਂ ਵੀਡੀਓ ਪਾਉਣ ਲਈ ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।